2018 ਦੀ ਗੱਲ ਹੈ ਮੈਂ ਉਦੋਂ ਕੈਂਬਰੇਜ ਯੂਨੀਵਰਸਿਟੀ ਵਿੱਚ ਸਾਇੰਟਿਸਟ ਕੰਮ ਕਰਦਾ ਸੀਗਾ ਤੇ ਇੱਕ ਦਿਨ ਸਵੇਰ ਵੇਲੇ ਮੈਂ ਆਪਣੇ ਸੁਭਾਅ ਮੁਤਾਬਕ ਸਵੇਰੇ ਸੈਰ ਕਰਦੇ ਰਨਿੰਗ ਕਰ ਰਿਹਾ ਸੀ ਕੈਂਬਰੇਜ ਦੀਆਂ ਸੜਕਾਂ ਦੇ ਉੱਤੇ ਅੱਗੇ ਇੱਕ ਗੋਰਾ ਆਇਆ ਬਜ਼ੁਰਗ ਉਹਦੀ ਉਮਰ ਅੰਦਾਜ਼ਨ ਮੇਰੇ ਖਿਆਲ 90 ਸਾਲ ਦੇ ਕਿਤੇ ਅਗੜ-ਬਿਛੜ ਤੇ ਉਹ ਦੂਰੋਂ ਹੀ ਮੈਨੂੰ ਦੇਖ ਕੇ ਬੜੀ ਸੋਹਣੀ ਉਹਨੇ ਸਮਾਈਲ ਦਿੱਤੀ ਤੇ ਮੇਰੇ ਕੋਲੋਂ ਲੰਘਿਆ ਬੜਾਈ ਸਤਕਾਰ ਦੇ ਕੇ ਝੁੱਕ ਕੇ ਮੇਰੇ ਕੋਲੋਂ ਲੰਘ ਗਿਆ ਤੇ ਜਦੋਂ ਮੇਰੇ ਕੋਲ ਲੰਘਿਆ ਮੈਂ ਪਿਛਾ ਮੁੜ ਕੇ ਦੇਖਿਆ ਮੈਂ ਕਿਹਾ ਸ਼ਾਇਦ ਮੈਨੂੰ ਜਾਣਦਾ ਹੋਵੇ ਤੇ ਰੁਕੂਗਾ ਉਹ ਉਹ ਬਜ਼ੁਰਗ ਨੇ ਕੁਝ ਨਹੀਂ ਦੇਖਿਆ ਤੇ ਗਾਹਾਂ ਲੰਘ ਤੁਰਿਆ ਮੈਂ ਬੜਾ ਹੈਰਾਨ ਵੀ ਯਾਰ ਇਹ ਬੰਦਾ ਬੜਾ ਸਤਕਾਰ ਦੇ ਕੇ ਲੰਘਿਆ ਤੇ ਹੈ ਕੌਣ ਸੀ ਨੈਕਸਟ ਡੇ ਫਿਰ ਉਹੀ ਪਾਣਾ ਵਰਤਿਆ ਉਹ ਬਜ਼ੁਰਗ ਗੋਰਾ ਫਿਰ ਆਇਆ ਤੇ ਉਹਨੇ ਮੈਨੂੰ ਉਸੇ ਥਾਂ ਤੇ ਅਸੀਂ ਮਿਲੇ ਉਹਦੇ ਅੱਗੇ ਪਿੱਛੇ ਤੇ ਉਹਨੇ ਫਿਰ ਉਦਾਂ ਦਾ ਹੀ ਬੜੀ ਮਿੱਠੀ ਸਮਾਈਲ ਤੇ ਬੜਾ ਝੁੱਕ ਕੇ ਲੰਘਿਆ ਇਹ ਕੰਮ ਤਿੰਨ ਚਾਰ ਦਿਨ ਚੱਲਦਾ ਰਿਹਾ ਉਦੋਂ ਬਾਅਦ ਸੰਡੇ ਆ ਗਿਆ ਤੇ ਮੈਂ ਉਸ ਦਿਨ ਕੀ ਕੀਤਾ ਮੈਂ ਫਿਰ ਜਦੋਂ ਉਹ ਬਜ਼ੁਰਗ ਸਾਹਮਣੇੋਂ ਭੱਜੇ ਆ ਰਿਹਾ ਸੀ ਨਾ ਮੈਂ ਉਹਦੇ ਸਾਹਮਣੇ ਆਹੇ ਕਰਕੇ ਖੜ ਗਿਆ ਮੈਂ ਕਿ ਅੱਜ ਨੂੰ ਰੋਕ ਹੀ ਲਈਏ ਭਰਾ ਤੂੰ ਇੰਨਾ ਪਿਆਰ ਸਤਿਕਾਰ ਦਿੰਦਾ ਨਮਸਕਾਰ ਕਰਕੇ ਜਾਂਦਾ ਤੇ ਇਹ ਕਹਾਣੀ ਹੈ ਕਿ ਮੈਂ ਤੈਨੂੰ ਪਛਾਣ ਨਹੀਂ ਪਾ ਰਿਹਾ ਚਾਰ ਪੰਜ ਦਿਨ ਹੋ ਗਏ ਤੇ ਤੂੰ ਕੌਣ ਹੈ ਤੇ ਆਪਣਾ ਕੀ ਸਾਡਾ ਕੋਈ ਸਬੰਧ ਹੈ ਸਾਡੀ ਕੋਈ ਜਾਣ ਪਹਿਚਾਣ ਹੈ ਮੈਂ ਹੱਥ ਕਰਕੇ ਖੜ ਗਿਆ ਉਹਨੇ ਆ ਕੇ ਆਪਣੇ ਹੱਥ ਮਿੜਿਆ ਜ਼ੋਰ ਦੀ ਮਾਰੇ ਕਹਿੰਦਾ ਚੀਓ ਬੜਾ ਖੁਸ਼ ਤੇ ਮੈਂ ਕਿਹਾ ਸਰ ਇਫ ਯੂ ਹੈਵ ਸਮ ਟਾਈਮ ਆ ਆਈ ਵਾਂਟ ਟੂ ਸੈਟ ਵਿਦ ਯੂ ਸੋ ਕਹਿੰਦਾ ਆਈ ਏਮ ਫਰੀ ਟੋਟਲੀ ਫਰੀ ਯਮੇ ਡਾਕਟਰ ਕੰਗ ਬੋਲਦੇ ਨੇ ਉਹਦੀ ਆਵਾਜ਼ ਵਾਂਗੂ ਇਹ ਵੀ ਉੱਥੇ ਪੜੇ ਨੇ ਇਹਨਾਂ ਦੀ ਆਵਾਜ਼ ਬੜਾ ਠਰਮਾ ਤੇ ਸਹਿਰ ਜਿਹਾ ਇਦਾਂ ਦੀ ਆਵਾਜ਼ ਕਹ ਟੋਟਲੀ ਫਰੀ ਅਸੀਂ ਉਹ ਕੈਮਬ੍ਰਿਜ ਦੀ ਸੜਕਾਂ ਤੇ ਉਹ ਬਾਗਿਚੇ ਚ ਸਾਈਡ ਤੇ ਬੈਠ ਕੇ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਉਨਾ ਬੜੀਆਂ ਲੰਮੀਆਂ ਗੱਲਾਂ ਕੀਤੀਆਂ ਮੈਂ ਮੈਨੂੰ ਸਮਾਂ ਨਹੀਂ ਮਿਲ ਰਿਹਾ ਮੈਂ ਉਹਦੇ ਉੱਤੇ ਭਾਵੇਂ ਇੱਕ ਛੋਟਾ ਕਿਤਾਬਚਾ ਹੀ ਲਿਖ ਦਵਾਂ ਬੜਾ ਕੁਝ ਮੈਨੂੰ ਤੋਂ ਸਿੱਖਣ ਨੂੰ ਮਿਲਿਆ ਪਰ ਮੈਂ ਸਿਰਫ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਹਿਲਾ ਸਵਾਲ ਮੈਂ ਕੀਤਾ ਮੈਂ ਕਿਹਾ ਸਰ ਤੁਸੀਂ ਮੈਨੂੰ ਰੋਜ਼ ਸਲੂਟ ਕਰਕੇ ਸਲਾਮ ਕਰਕੇ ਲੰਘਦੇ ਹੋ ਕਾਰਨ ਕੀ ਹੈ ਆਈ ਡੋਟ ਸਲੂਟ ਯੂ ਆਈ ਸਲੂਟ ਯੂ ਟਰਬਨ ਆਈ ਹੈਵ ਰੈਡ ਦ ਹਿਸਟਰੀ ਆਫ ਟਰਬਨ ਆਈ ਹੈਵ ਗ੍ਰੇਟ ਸਲੂਟ ਫਾਰ ਗੋਗੂ ਗੋਬਿੰਦ ਸਿੰਘ ਟਰਬਨ ਆਫ ਗੁਰੂ ਗੋਬਿੰਦ ਸਿੰਘ ਕਮਾਲ ਦੀ ਗੱਲ ਕਈ ਗੱਲਾਂ ਹੋਈਆਂ ਦੂਜਾ ਸਵਾਲ ਮੈਂ ਕਿ ਸਰ ਮੈਂ ਕੈਂਬਰਿਜ ਵਿੱਚ ਪੜਾਉਣਾ ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਕੰਮ ਕਰਦਿਆਂ ਮੈਂ ਹਾਈ ਆਮ ਹਾਈਲੀ ਇਮਪ੍ਰੈਸਡ ਤੁੜੇ ਚ ਬਹੁਤ ਸਾਡੇ ਡਾਕਟਰ ਆਲਖਨੀ ਡਾਕਟਰ ਗੁਰਸ਼ਰਨ ਸਿੰਘ ਮੰਚ ਦੇ ਬੈਠੇ ਆ ਦੁਨੀਆਂ ਹੱਥੇ ਇਹਨਾਂ ਨੇ ਕੰਮ ਕੀਤਾ ਡਾਕਟਰ ਇੰਦਰਜੀਤ ਸਿੰਘ ਬੜੇ ਵੱਡੇ ਵਿਗਿਆਨੀ ਨੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਕੰਮ ਕੀਤਾ ਮੈਂ ਕਿਹਾ ਜਿਹੜਾ ਥੋੜਾ ਕੈਂਬਰੇਜ ਦਾ ਪੜ੍ਹਾਈ ਦਾ ਐਜੂਕੇਸ਼ਨ ਦਾ ਡਿਸਪੀਲਨ ਦਾ ਪ੍ਰੋਫੈਸਰਾਂ ਦਾ ਸਟੂਡੈਂਟਸ ਦਾ ਜਿਹੜਾ ਡਿਸਪੀਲਨ ਹੈ ਆਈ ਐਮ ਹਾਈਲੀ ਇੰਪ੍ਰੈਸਡ ਮੈਂ ਕਿਹਾ ਤੁਸੀਂ ਇਹ ਬਣਾਇਆ ਕਿਵੇਂ ਮੈਨੂੰ ਇਹ ਸਮਝਾਓ ਮੈਂ ਹਰ ਗੱਲ ਨੂੰ ਆਪਣੀ ਪੀਜੀ ਨਾਲ ਰਿਲੇਟ ਕਰਦਾ ਕਿ ਇੱਥੋਂ ਕੰਮ ਕਰਕੇ ਜਦੋਂ ਮੈਂ ਪੀਜੀ ਵੀ ਜਾਊਗਾ ਉੱਥੇ ਕੋਈ ਜੇ ਮੇਰੇ ਵਸਤ ਹੋਇਆ ਤਾਂ ਮੈਂ ਇਦਾਂ ਦਾ ਮ ਪਰ ਮੈਨੂੰ ਦੱਸੋ ਤੁਸੀਂ ਇਹ ਕੀਤਾ ਕਿਵੇਂ ਐ ਤੇ ਮੈਂ ਕੁਝ ਸਿੱਖ ਸਕਾਂ ਮੇਰਾ ਇਹ ਸਵਾਲ ਕਰਨ ਦੀ ਧੀਰ ਸੀ ਪਿਆਰ ਵਾਲਿਓ ਮੈਨੂੰ ਉਹ ਵਕਤ ਨਹੀਂ ਭੁੱਲਦਾ ਅੱਜ ਤੱਕ ਨਹੀਂ ਭੁੱਲਦਾ ਮੇਰੀ ਜ਼ਿੰਦਗੀ ਦਾ ਬਹੁਤ ਅਹਿਮ ਸਮਾਂ ਉਹਦੀਆਂ ਅੱਖਾਂ ਦੇ ਵਿੱਚੋਂ ਮੈਂ ਤੁਪ ਕੇ ਡਿੱਗਦੇ ਥੱਲੇ ਦੇਖੇ ਇੱਕਦਮ ਉਹਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਮੈਂ ਕਿਹਾ ਸਰ ਮੈਂ ਕੁਝ ਗਲਤ ਕਹਿ ਦਿੱਤਾ ਤੁਹਾਨੂੰ ਮੈਂ ਸਿਰਫ ਇਹ ਪੁੱਛਿਆ ਤੁਸੀਂ ਕੈਂਬਰੇਜ ਦਾ ਇੰਨਾ ਵਧੀਆ ਮਾਹੌਲ ਕਿਵੇਂ ਤਿਆਰ ਕੀਤਾ ਮੈਂ ਆਪਣੇ ਪੀਓਜੀ ਵਿੱਚ ਵੀ ਚਾਹਣਾ ਇਦਾਂ ਦਾ ਮਾਹੌਲ ਉੱਥੇ ਕਿਉਂ ਨਹੀਂ ਤੁਸੀਂ ਇਹ ਕਿੱਥੋਂ ਲਿਆ ਅੱਖਾਂ ਸਾਫ਼ ਕਰਕੇ ਕਹਿੰਦਾ ਸੌਰੀ ਸੌਰੀ ਤਿੰਨ ਵਾਰੋਂ ਨੇ ਸੌਰੀ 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 ਆਵਰ ਅਨਸਿਸਟਰਸ ਬਟ੍ਰੇਡ ਯੂ ਮਿਸਟਰ ਸੇਂਗ ਵੀ ਬੋਰਡਡ ਇਟ ਫਰਮ ਪੰਜਾਬ ਮਾਈ ਗੁਡਨੈਸ ਮੇਰੇ ਪੈਰਾਂ ਤੋਂ ਜ਼ਮੀਨ ਨਿਕਲੀ ਮੇਰੇ ਚਿਹਰੇ ਤੋਂ ਮੇਰੀ ਜ਼ੁਬਾਨ ਨਹੀਂ ਚੱਲ ਰਹੀ ਸੀ ਪਰ ਮੇਰੇ ਚਿਹਰੇ ਤੇ ਸਵਾਲ ਸਨ ਹੂ ਬੋਰੋਡ ਵੈਨ ਬੋਰੋਡ ਹਾਊ ਬੋਰੋਡ ਉਸ ਗੋਰੀ ਨੇ ਸਭ ਕੁਝ ਪੜ੍ਹ ਲਿਆ ਡਾਕਟਰ ਸਿੰਘ ਆਈ نو ਵਾਟ ਯੂ ਆਰ ਗੋਇੰਗ ਟੂ ਆਸਕ ਮੀ ਦ ਸਟੋਰੀ ਸਟਾਰਟਸ ਫਰਮ 1809 ਸਰ ਮੈਟ ਕਲਫ ਵਾਸ ਐਟ ਅੰਮ੍ਰਿਤਸਰ ਟੂ ਸਾਈਨ ਦ ਫਰਸਟ ਟ੍ਰੀਟੀ ਵਿਦ ਮਹਾਰਾਜਾ ਰਣਜੀਤ ਸਿੰਘ ਉਹਨੇ ਆਪਣੀ ਗਾਥਾ ਅੰਗਰੇਜ਼ੀ ਵੀ ਸੁਣਾਈ ਮੈਂ ਤੁਹਾਨੂੰ ਉਰਥਾ ਕਰਕੇ ਸੁਣਾਉਣਾ ਉਹਦੀ ਆਪਣੀ ਜ਼ੁਬਾਨ ਚ ਗੱਲ ਸੋਹਣੀ ਕਹੀ ਜਾਂਦੀ ਹੈ ਕਹਿੰਦਾ ਗੱਲ 1809 ਦੀ ਹੈ ਮੈਟਕੈਲਫ ਅੰਮ੍ਰਿਤਸਰ ਉਤਰਿਆ ਅੰਮ੍ਰਿਤਸਰ ਪਹੁੰਚਿਆ ਰਣਜੀਤ ਸਿੰਘ ਨਾਲ ਇੱਕ ਸੰਧੀ ਕਰਨ ਵਾਸਤੇ ਪਹਿਲੀ ਸੰਧੀ ਬ੍ਰਿਟੇਨ ਤੇ ਇੰਡੀਆ ਦੀ ਬ੍ਰਿਟੇਨ ਦੇ ਪੰਜਾਬ ਦੀ ਇੰਡੀਆ ਤਾਂ ਉਸ ਵੇਲੇ ਇੱਕ ਵੱਖਰਾ ਦੇਸ਼ ਸੀ ਨਾ ਪੰਜਾਬ ਇੱਕ ਵੱਖਰਾ ਦੇਸ਼ ਸੀ ਕਹਿੰਦੇ ਉਹ ਸੰਧੀ ਦੇ ਵਿੱਚ ਲਗਭਗ 7 ਦਿਨ ਉਹ ਅੰਮ੍ਰਿਤਸਰ ਰਿਹਾ ਤੇ ਕੁਝ ਦਿਨ ਉਹਨੇ ਲਾਹੌਰ ਵੀ ਬਤੀਤ ਕੀਤੇ ਤੇ ਉਹ ਤਿੰਨ ਗੱਲਾਂ ਉੱਥੋਂ ਉਹਨੇ ਸਿੱਖੀਆਂ ਤੇ ਉਹ ਉਹਨੇ ਪਾਰਲੀਮੈਂਟ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਮੈਟਕੈਲਫ ਨੇ ਕਹਿਆ ਕਹਿੰਦਾ ਉੱਥੋਂ ਇੱਕ ਕਹਾਣੀ ਸ਼ੁਰੂ ਹੋਈ ਪਹਿਲੀ ਗੱਲ ਮੈਟਕੈਲਫ ਨੇ ਕਹੀ ਕਹਿੰਦਾ ਵੀ ਮੈਂ ਪੰਜਾਬ 'ਚ ਦੇਖ ਕੇ ਆਇਆ ਵੀ ਹਰ ਪਿੰਡ ਦੇ ਵਿੱਚ ਸੱਥਾਂ ਦੇ ਵੀ ਸਕੂਲਾਂ ਦੇ ਵਿਹੜਿਆਂ ਵਿੱਚ ਘੜੀਆਂ ਲੱਗੀਆਂ ਨੇ ਸੂਰਜੀ ਘੜੀਆਂ ਕਹਿੰਦਾ ਉਦੋਂ ਇੰਗਲੈਂਡ ਦੇ ਵਿੱਚ ਘੜੀਆਂ ਦਾ ਰਿਵਾਜ ਨਹੀਂ ਸੀਗਾ ਕਹਿੰਦਾ ਤੁਹਾਡਾ ਇੱਕ ਗੋਲਡਨ ਟੈਂਪਲ ਹੈ ਉਹਦੇ ਵਿੱਚ ਟਾਈਮ ਦੇ ਹਿਸਾਬ ਨਾਲ ਮਿਊਜ਼ਿਕ ਦੀਆਂ ਇਹ ਮਲੜੀ ਚੇਂਜ ਹੁੰਦੀਆਂ ਨੇ ਵੱਖਰੇ ਰਾਗ ਗਾਏ ਜਾਂਦੇ ਨੇ ਘੜੀਆਂ ਸੂਰਜੀ ਲੱਗੀ ਹੋਈ ਹੈ ਉੱਤੇ ਆਪਾਂ ਅੱਜ ਵੀ ਦੇਖਦੇ ਆ ਪ੍ਰਕਰਮਾਂ ਦੇ ਖੱਬੇ ਹੱਥ ਭਾਈ ਇੱਕ ਕਾਰੀਗਰ ਸੀ ਲੈਣਾ ਸਿੰਘ ਕਾਰੀਗਰ ਕਿਉਂ ਅਸੀਂ ਉਹਨੂੰ ਇੰਜੀਨੀਅਰ ਕਹਿੰਦੇ ਆ ਇੰਜੀਨੀਅਰ ਲੈਣਾ ਸਿੰਘ ਜਿਨੇ ਉਹ ਘੜੀ ਉਹਦੋਂ ਬਣਾਈ ਤੇ ਅੱਜ ਤੱਕ ਕੁਝ ਸ਼ੋਭਿਤ ਹੈ ਪ੍ਰਕਰਮਾਂ ਦੇ ਖੱਬੇ ਹੱਥ ਕਹਿੰਦਾ ਉਹ ਮੈਂ ਹੈਰਾਨ ਆ ਮੈਟਕਲ ਕਹਿੰਦਾ ਦਿਨੇ ਤਾਂ ਸੂਰਜ ਨਾਲ ਟਾਈਮ ਦੇਖ ਲੈਂਦੇ ਨੇ ਉਹ ਰਾਤ ਨੂੰ ਟਾਈਮ ਕਿਵੇਂ ਦੇਖਦੇ ਆ ਇੱਕ ਠੀਕ ਸਮੇਂ ਤੇ ਇੱਕ ਆਵਾਜ਼ ਆਉਂਦੀ ਹੈ ਬੜੀ ਇਲਾ ਉਹਦੇ ਉਸ ਟਾਈਮ ਉਤੇ ਇਲਾਹੀ ਕੀਰਤਨ ਸ਼ੁਰੂ ਹੋ ਜਾਂਦਾ ਕਹਿੰਦਾ ਇਹ ਸਮੇ ਦੇ ਅੰਨੇ ਪਵੰਦ ਨੇ ਪੰਜਾਬ ਦੀਆਂ ਸੱਥਾਂ ਦੇ ਵਿੱਚ ਸਕੂਲਾਂ ਦੇ ਵਿੱਚ ਸੂਰਜੀ ਘੜੀਆਂ ਲੱਗੀਆਂ ਜਿਹੜੀ ਮੈਟਕੈਲਫ ਨੇ 1809 ਦੀ ਸੰਧੀ ਤੋਂ ਜਾ ਕੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਕਹੀ ਕਿ ਸਾਨੂੰ ਵੀ ਟਾਈਮ ਦੇ ਪਵੰਦ ਹੋਣਾ ਚਾਹੀਦਾ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਦਿੰਦਾ ਸਾਡੀ ਅੱਜ ਦੀ ਭਾਵਨਾ ਸਕੇ ਠੀਕ 11 ਵਜੇ ਆਪਾਂ ਇਹ ਸਮਾਗਮ ਸ਼ੁਰੂ ਕਰੀਏ ਆਪਾਂ ਕੀਤਾ ਸੋ ਇਹ ਮੈਟਕੈਲਫ ਨੇ ਪੰਜਾਬ ਚ 1809 ਚ ਦੇਖਿਆ ਸੀ ਦੂਸਰੀ ਗੱਲ ਮੈਟਕੈਲਫ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਗੱਲ ਕਹੀ ਕਿ ਮਹਾਰਾਜਾ ਰਣਜੀਤ ਸਿੰਘ ਇਸ ਵੇਲੇ ਦੋ ਪ੍ਰੋਜੈਕਟਸ ਤੇ ਕੰਮ ਕਰ ਰਿਹਾ ਹੈ ਪੰਜਾਬ Empire of Punjab ਜਿਹਨੂੰ ਆਪਾਂ ਦਰਬਾਰ ਖਾਲਸਾ ਕਹਿੰਦੇ ਆ ਖਾਲਸਾ ਦਰਬਾਰ ਲਾਹੌਰ ਕਹਿੰਦਾ ਇਸ ਵੇਲੇ ਉਹਦੇ ਦੋ ਮੁੱਖ ਏਜੰਡੇ ਨੇ ਉਹ ਪਤਾ ਕਿਹੜੇ ਸੀਗੇ 1809 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕੈਬਨਿਟ 'ਚ ਮਤਾ ਪਾਸ ਕੀਤਾ ਸੀ ਉਹ ਸੰਧੀ ਤੋਂ ਕੁਝ ਸਮਾਂ ਪਹਿਲਾਂ ਕਿ ਅਸੀਂ ਪੰਜਾਬ ਦੇ ਹਰ ਨਾਗਰਿਕ ਨੂੰ ਪੜਾ ਦੇਣਾ ਹੈ ਹਰ ਮਾਂ ਹਰ ਪਿਓ ਹਰ ਬੱਚਾ ਹਰ ਨਾਗਰਿਕ ਤੱਕ ਵਿੱਦਿਆ ਲੈ ਕੇ ਜਾਣੀ ਹੈ 18 ਸਨੋਂ ਦੇ ਵਿੱਚ ਕਹਿੰਦਾ ਮੈਡੀਕਲ ਅਲਫਨੇ ਬ੍ਰਿਟਿਸ਼ ਗਵਰਨਮੈਂਟ ਨੂੰ ਕਿਹਾ ਵੀ ਡੋਨਟ ਹੈਵ ਐਲੀਮੈਂਟਰੀ ਐਜੂਕੇਸ਼ਨ ਪ੍ਰੋਜੈਕਟ ਸਾਡੇ ਕੋਲ ਕੋਈ ਐਕਟ ਹੀ ਨਹੀਂ ਹੈਗਾ ਐਲੀਮੈਂਟਰੀ ਐਕ ਐਜੂਕੇਸ਼ਨ ਐਕਟ ਤੇ ਉਹ ਉਹ ਸ਼ੁਰੂ ਕਰ ਚੁੱਕੇ ਆ ਉੱਥੇ ਵੀ ਮਸਟ ਗੋ ਫਾਰ ਥੈਟ ਤੀਸਰੀ ਗੱਲ ਕਹਿੰਦਾ ਮਹਾਰਿਆ ਅਸਿੰਦ ਦਾ ਦੂਜਾ ਪ੍ਰੋਜੈਕਟ ਇਹ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੈਲਫ ਡਿਫੈਂਸ ਵਿੱਚ ਇੰਨਾ ਮਜ਼ਬੂਤ ਕਰ ਦੇਣਾ ਹੈ ਉਹਨੇ ਮੈਟਕਲ ਨੂੰ ਦੱਸਿਆ ਕਿ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਕਿ ਹਰ ਪਿੰਡ ਕੋਲੇ ਅਸਲਾ ਹੋਊਗਾ ਹਰ ਪਿੰਡ ਵਿੱਚ ਫੌਜ ਹੋਊਗੀ ਤੇ ਉਹ ਵੌਲੰਟੀਅਰ ਫੌਜ ਹੋਊਗੀ ਪੇਡ ਨਹੀਂ ਹੋਊਗੀ ਉਹ ਆਪਣੇ ਪਿੰਡ ਦੀ ਇੱਜ਼ਤ ਦੀ ਪੱਤ ਦੀ ਰਾਖੀ ਕਰਨ ਦੇ ਅਧਿਕਾਰ ਉਹਦੇ ਕੋਲ ਹੋਣਗੇ ਤੇ ਉਹ ਮੇਰੇ ਅਧਿਕਾਰ ਨੂੰ ਵੀ ਮੋੜ ਸਕਦੇ ਨੇ ਜੇ ਕਿ ਮੈਂ ਗਲਤ ਕੰਮ ਕਰ ਰਿਹਾ ਹਾਂ ਤੇ ਮੈਟਕਲ ਕਹਿੰਦਾ ਵੌਂਡਰਫੁਲ the public with such a high command, they can challenge the king. they can protect themselves. they have their own decision-making body. we don't have such kind of structure in britain. we must think of that. sorry, can the you started this work in 1809? can the card speak that by 1830? entire punjab, ਸਾਰਿਆਂ ਵਿੱਚ ਇਹ ਨਵੀਂ ਵਿਦਿਆ 100% ਦੇ ਲਗਭਗ 1830 ਦਾ ਡਾਟਾ ਦੱਸਦਾ ਕਿ ਪੰਜਾਬ ਵਿੱਚ ਹਰ ਬਜ਼ੁਰਗ ਔਰਤ ਮਾਂ ਬਾਪ ਨੌਜਵਾਨ ਬੱਚਾ ਪੜ ਚੁੱਕਿਆ ਸੀ ਤੇ ਕਹਿੰਦਾ ਸਾਡੀ ਬ੍ਰਿਟਿਸ਼ ਪਾਰਲੀਮੈਂਟ ਵਿੱਚ 1870 ਵਿੱਚ ਇਹ ਐਕਟ ਆਇਆ ਵਿਲੀਅਮ ਫੌਸਟਰ ਨੇ ਜਿਹਨੂੰ ਐਲੀਮੈਂਟਰੀ ਐਜੂਕੇਸ਼ਨ ਐਕਟ ਕਹਿੰਦੇ ਨੇ ਅਸੀਂ 1870 ਦੇ ਵਿੱਚ ਸੋਚਿਆ ਕਿ ਹੁਣ ਸਾਰੇ ਅੰਗਰੇਜ਼ ਜਿਹੜੇ ਬੱਚੇ ਆ ਉਹਨੂੰ ਪੜਾ ਲਈਏ ਕਿਉਂਕਿ ਪਹਿਲਾਂ ਅਸੀਂ ਕਲੋਨੀਆਂ ਬਣਾਉਣ ਤੇ ਲੱਗੇ ਹੋ ਸੀ ਆਪਣੀਆਂ ਦੱਬ ਲਈਏ ਲੋਕਾਂ ਨੂੰ ਜਾ ਕੇ ਆਪਾਂ ਕਹਿੰਦਾ ਤੁਸੀਂ 1830 'ਚ ਇਹ ਕੰਮ ਕਰ ਲਿਆ ਸੀ ਉਹ ਜਿਉਂ-ਜਿਉਂ ਗੱਲ ਸੁਣਾਈ ਜਾ ਰਹੀ ਸੀ ਮੇਰੇ ਰੋਂਗ ਤੇ ਖੜੇ ਹੋ ਰਹੀ ਸੀ ਮੈਨੂੰ ਨਹੀਂ ਸੀ ਪਤਾ ਇਹ ਸਾਰੀਆਂ ਗੱਲਾਂ ਦਾ ਮੈਂ ਆਪਣੇ ਆਪ ਨੂੰ ਸਮਝਦਾ ਸੀ ਮੈਂ ਬਹੁਤ ਪੜਦਾ ਪਰ ਮੈਨੂੰ ਇਹ ਕਿਤੇ ਕਿਤੇ ਮੈਨੂੰ ਪੜਨ ਨੂੰ ਨਹੀਂ ਸੀ ਮਿਲਿਆ ਫਿਰ ਕਹਿੰਦਾ ਅਸੀਂ 1849 ਦੇ ਵਿੱਚ ਥੋੜਾ ਪੰਜਾਬ ਨੂੰ ਦੱਬ ਲਿਆ ਪਹਿਲਾ ਕੰਮ ਅਸੀਂ ਕੀ ਕੀਤਾ ਕਹਿੰਦਾ ਅਸੀਂ ਕਿੰਗਸ ਕਾਲਜ ਲੰਡਨ ਦਾ ਇੱਕ ਪ੍ਰੋਫੈਸਰ ਜੀ ਡਬਲ ਲੈਟਨਰ ਉਹਨੂੰ ইস্ট ਇੰਡੀਆ ਕੰਪਨੀ ਨੇ ਅਪਰੋਚ ਕੀਤਾ ਕਿ ਪੰਜਾਬ ਦੇ এডੂਕੇਸ਼ਨ ਸਿਸਟਮ ਨੂੰ ਖਤਮ ਕਰਨਾ ਕੋਈ ਨੀਡ ਯੂਰ ਹੈਲਪ ਉਹ ਬੰਦਾ ਸੀ ਡਾਕਟਰ ਲੈਟਰਨਰ ਜਿਹੜਾ ਪੰਜਾਬੀ ਭਾਸ਼ਾ ਮਾ ਪਾਣੀ ਵਾਂਗੂ ਬੋਲਦਾ ਸੀ ਆਪਾਂ ਨੂੰ ਚਾਰ ਤੋਂ ਵੱਧ ਨਹੀਂ ਆਉਂਦੀਆਂ ਹੋਈਆਂ ਉਹ ਆਮ ਤੌਰ ਤੇ ਤਿੰਨ ਹੀ ਆਉਂਦੀਆਂ ਹੁੰਦੀਆਂ ਜਿਹੜਾ ਪੰਜਾਬੀ ਭਾਸ਼ਾ ਮਾ ਪਾਣੀ ਵਾਂਗੂ ਬੋਲਦਾ ਸੀ ਉਹਨੂੰ ਪੁੱਛਿਆ ইস্ট ਇੰਡੀਆ ਕੰਪਨੀ ਨੇ ਕਿ ਪੰਜਾਬ ਦਾ এডੂਕੇਸ਼ਨ ਸਿਸਟਮ ਖਤਮ ਕਰਨਾ ਹੈ ਕਿੰਨਾ ਸਾਮਾਨ ਲਏਗਾ ਕਿੰਨੇ ਪੈਸੇ ਲਏਗਾ ਕਹਿੰਦਾ ਮੈਨੂੰ ਜਾ ਕੇ ਦੇਖ ਤੇ ਲੈਣ ਦੋ ਹੈ ਕੀ ਹੈ ਲੈਟਰਰ ਇੱਥੇ ਆਇਆ ਉਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਅਨੈਕਸੇਸ਼ਨ ਐਂਡ ਇਨ 1882 ਦੱਸਦਾ ਕਹਿੰਦਾ ਐਡਾ ਸਟਰੋਂਗ এডੂਕੇਸ਼ਨ ਸਿਸਟਮ ਪੰਜਾਬ ਦੇ ਵਿੱਚ ਸਥਾਪਿਤ ਹਰ ਮੰਦਰ ਨਾਲ ਇੱਕ ਸਕੂਲ ਹੁੰਦਾ ਸੀ ਹਰ ਮਸਜਿਦ ਨਾਲ ਇੱਕ ਸਕੂਲ ਹੁੰਦਾ ਸੀ ਹਰ ਗੁਰਦੁਆਰੇ ਨਾਲ ਇੱਕ ਸਕੂਲ ਹੁੰਦਾ ਸੀ ਕਹਿੰਦਾ ਖਾਲਸਾ ਦਰਬਾਰ ਲਾਹੌਰ ਮੁਸਲਮਾਨਾਂ ਨੂੰ ਮੰਨ ਮਸਜਿਦ ਬਣਾਉਣ ਦੀ ਆਗਿਆ ਉਦੋਂ ਤੱਕ ਨਹੀਂ ਸੀ ਦੰਦਾ ਜੋਂ ਤੱਕ ਨਾਲ ਸਕੂਲ ਨਹੀਂ ਸੀ ਬਣਾ ਲੈਂਦੇ ਹਿੰਦੂਆਂ ਨੂੰ ਮੰਦਿਰ ਬਣਾਉਣ ਦੀ ਆਗਿਆ ਉਨ ਤੱਕ ਨਹੀਂ ਸੀ ਮਿਲਦੀ ਜੋਂ ਤੱਕ ਸਕੂਲ ਨਹੀਂ ਬਣਾ ਲੈਂਦੇ ਤੇ ਸਿੱਖਾਂ ਉਹਦੇ ਗੁਰਦੁਆਰੇ ਨਹੀਂ ਸੀ ਹੁੰਦੇ ਸਿੱਖਾਂ ਦੀ ਧਰਮਸ਼ਾਲਾ ਹੁੰਦੀ ਸੀ ਤੇ ਸਿੱਖਾਂ ਨੂੰ ਵੀ ਧਰਮਸ਼ਾਲਾ ਬਣਾਉਣ ਦੀ ਆਗਿਆ ਨਹੀਂ ਸੀ ਹੁੰਦੀ ਜੋਂ ਤੱਕ ਸਕੂਲ ਨਹੀਂ ਖੜਾ ਕਰ ਦਿੰਦੇ ਕਹਿੰਦਾ ਐਡਾ ਐਜੂਕੇਸ਼ਨ ਸਿਸਟਮ ਕਹਿੰਦਾ ਸਰ ਥਿਸ ਇਸ ਨਾਟ ਸੋ ਸੋ ਇਜ਼ੀ ਟਾਸਕ ਕਹਿੰਦਾ 50 ਸਾਲ ਲੱਗਣਗੇ ਲੈਟਰਨਰ ਕਹਿੰਦਾ ਇਹਨੂੰ ਇਹਨੂੰ ਕੱਟਣ ਵਾਸਤੇ ਕਹਿੰਦਾ ਐਡਾ ਮੋਰ ਕਹਿੰਦਾ ਮੋਰ ਲਰ ਐਜੂਕੇਸ਼ਨ ਵਾਸ ਦਾ ਫਾਊਂਡੇਸ਼ਨ ਆਫ ਦਾ ਐਜੂਕੇਸ਼ਨ ਸਿਸਟਮ ਕਹਿੰਦਾ ਇੱਕ ਇੱਕ ਬੰਦਾ ਤੋਪ ਹੈ ਈਸਟ ਇੰਡੀਆ ਕੰਪਨੀ ਕਹਿੰਦੀ ਲੈਟਰਨਰ ਟੇਕ 50 ইয়ার্স ਵੀ ਹੈਵ ਟੂ ਟੋਟਲੀ ਟ੍ਰਿਪਲ ਦਾ ਐਜੂਕੇਸ਼ਨ ਸਿਸਟਮ ਆਫ ਪੰਜਾਬ ਇਹਦੇ বিনা ਸਾਡੀ ਗੱਡੀ ਨਹੀਂ ਚੱਲਣੀ ਲੈਟਰਨ ਕਹਿੰਦਾ ਠੀਕ ਆ ਇਸ ਤੇ 50 ਸਾਲਾਂ ਵਾਲੀ ਮੰਨਦੇ ਹਾਂ ਤਾਂ ਮੈਂ ਰੈਡੀ ਹਾਂ ਕਿੰਗਸ ਕਾਲਜ ਲੰਡਨ ਦਾ ਉਹ ਪ੍ਰੋਫੈਸਰ ਸੀ ਮੈਂ ਉਸ ਕਾਲਜ ਵਿੱਚ ਜਾ ਕੇ ਉਹਦਾ ਉਹ ਕਮਰਾ ਦੇਖ ਕੇ ਆਇਆ ਜਿੱਥੇ ਉਹ ਬਹਿੰਦਾ ਸੀ ਉਹਨਾਂ ਪ੍ਰੋਫੈਸਰਾਂ ਨੂੰ ਮਿਲ ਕੇ ਆਇਆ ਉਹੀ ਗੋਰਾ ਮੈਨੂੰ ਉੱਥੇ ਲੈ ਕੇ ਗਿਆ ਤੇ ਉਹ ਉਹ ਜਦੋਂ ਇੱਥੇ ਉਤਰਿਆ ਤੇ ਉਹਦੀ ਕਿਤਾਬ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਐਨੈਕਸੇਸ਼ਨ ਐਂਡ ਇਨ 1882 ਇਹ ਉਸ ਕਿਤਾਬ ਦਾ ਟਾਈਟਲ ਹੈ ਤੇ ਉਹਦੇ ਵਿੱਚ ਸਾਰੀ ਗਾਥਾ ਨੂੰ ਲਿਖਦਾ ਉਹਨੂੰ ਪਹਿਲਾਂ ਲਾਇਆ ਗਿਆ ਆਪਣੀ ਡਿਸਟ੍ਰਿਕਟ এডੂਕੇਸ਼ਨ ਅਫੀਸਰ ਹੁੰਦਾ ਨਾ ਉਦੋਂ ਪੋਜੀਸ਼ਨ ਸੀਗੀ ਇਨਸਪੈਕਟਰ ਜਨਰਲ ਸਕੂਲਸ ਡਿਸਟ੍ਰਿਕਟ ਇਨਸਪੈਕਟਰ ਜਨਰਲ ਸਕੂਲਸ ਉਹਨੂੰ ਅ ਅਮਰਸਰ ਦਾ ਡਿਸਟ੍ਰਿਕਟ ਇਨਸਪੈਕਟਰ ਜਨਰਲ ਸਕੂਲ ਲਾਇਆ ਗਿਆ ਫਿਰ ਇਹੀ ਬੰਦਾ ਗਵਰਨਮੈਂਟ ਕਾਲਜ ਲਾਹੌਰ ਦਾ ਪ੍ਰਿੰਸੀਪਲ ਬਣਿਆ ਇਹੀ ਬੰਦਾ ਯੂਨੀਵਰਸਿਟੀ ਆਫ ਲਾਹੌਰ ਦਾ ਫਾਊਂਡਰ ਬਣਿਆ ਇਹੀ ਬੰਦਾ ਬ੍ਰਿਟਿਸ਼ ਹਾਈ ਕਮਿਸ਼ਨ ਆਫ ਐਜੂਕੇਸ਼ਨ ਨੂੰ ਛੇਅਰ ਕਰਦਾ ਰਿਹਾ ਉਹਦੇ ਸਾਰੀ ਗਾਥਾ ਲਿਖਦਾ ਕਿ ਮੈਂ ਕਿਵੇਂ ਕੰਮ ਕੀਤਾ ਉਹ ਕਹਿੰਦਾ ਮੈਂ 50 ਸਾਲਾਂ ਲਈ ਆਇਆ ਸੀ ਪਰ ਮੈਂ 33 ਸਾਲਾਂ ਵਿੱਚ ਇਹ ਕੰਮ ਨੂੰ ਪੂਰੀਆਂ ਕਰ ਲਿਆ ਸਰਕਾਰ ਨੇ ਮੈਨੂੰ ਬਹੁਤ ਸਪੋਰਟ ਕੀਤੀ 1882 ਵਿੱਚ ਕੱਲੇ ਕੱਲੇ ਪਿੰਡਾਂ ਦੀਆਂ ਕਹਾਣੀਆਂ ਕਿ ਇਸ ਪਿੰਡ ਦੀ ਇੱਕ ਪਿੰਡ ਨੂੰ ਉਹ ਕੋਟ ਕਰਦਾ ਸਿਆਲਕੋਟ ਦਾ ਪਿੰਡ ਚੂੜ ਚੱਕ ਕਹਿੰਦਾ ਇਸ ਪਿੰਡ ਦੀ 1500 ਦੀ ਆਬਾਦੀ ਹੈ ਤੇ 1849 ਵਿੱਚ 1500 ਦੇ 1500 ਪੜੇ ਲਿਖੇ ਸੀ ਰਾਣੀ ਨੂੰ ਕਹਿੰਦਾ ਕਹਿੰਦਾ ਅੱਜ ਉਹਦੇ 1500 ਵਿੱਚੋਂ ਸਿਰਫ 11 ਬੰਦੇ ਪੜੇ ਲਿਖੇ ਨੇ ਖੁਸ਼ਾ ਮੇਰੇ ਕੰਮ ਤੋਂ ਆਈ ਵਰਕ ਫਾਰ 33 ইয়ারਸ ਧੰਨਵਾਦ ਕਰਦਾ ਕਿ ਤੁਸੀਂ 1858 ਵਿੱਚ ਮੇਰੀ ਬਹੁਤ ਮਦਦ ਕੀਤੀ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਪੰਜਾਬ ਦੇ ਘਰ ਘਰ ਵਿੱਚੋਂ ਮੈਨੂੰ ਫੌਜ ਚਾਹੀਦੀ ਹੈ ਕਾਦੇ ਵਾਸਤੇ ਕਾਦੇ ਵਾਸਤੇ ਇੱਕ ਡਾਕੂਮੈਂਟ ਹੈ ਜਿਹੜਾ ਬ੍ਰਿਟਿਸ਼ ਗਵਰਨਮੈਂਟ ਦਾ ਇੱਕ ਆਰਡਰ ਹੋਇਆ ਸੀ ਕਿ ਪੰਜਾਬੀਆਂ ਦੇ ਘਰਾਂ ਦੇ ਵਿੱਚ ਅਸਲਾ ਆ ਬੰਦੂਕਾਂ ਨੇ ਗੰਡਾਸੇ ਨੇ ਕਿਰਪਾਨਾਂ ਨੇ ਸਰਕਾਰ ਨੂੰ ਜਮ੍ਹਾਂ ਕਰਾ ਦਿਓ ਸਰਕਾਰ ਪ੍ਰਤੀ ਸ਼ਸਤਰ ਤਿੰਨ ਆਨੇ ਦਊਗੀ ਤੇ ਜਿਨ੍ਹਾਂ ਦੇ ਘਰਾਂ ਚ ਕੈਦੇ ਨੇ ਪ੍ਰਤੀ ਕੈਦਾ 6 ਆਨਾ ਦਊਗੀ ਜਮ੍ਹਾਂ ਕਰਾ ਦਿਓ ਕੈਦੇ ਦਾ ਮੁੱਲ 6 ਆਨੇ ਉਨੇ ਧੰਨਵਾਦ ਕੀਤਾ ਤੁਸੀਂ ਮੇਰੀ ਹੈਲਪ ਕੀਤੀ ਕਹਿੰਦਾ ਪੰਜਾਬ ਦੇ ਇੱਕ ਇੱਕ ਪਿੰਡ ਦਾ ਇੱਕ ਇੱਕ ਘਰ ਦੀ ਤਲਾਸ਼ੀ ਲੈ ਕੇ ਉਹ ਕੈਦੇ ਇਕੱਠੇ ਕੀਤੇ ਗਏ ਤੇ ਸਾਰ ਦੱਤੇ ਕਿ ਮੈਂ ਬੜੀ ਤੀਬਰਤਾ ਨਾਲ ਬੜੀ ਜਗਿਆਸਾ ਨਾਲ ਉਹਨਾਂ ਨੂੰ ਸੁਣ ਰਿਹਾ ਸੀ ਮੈਨੂੰ ਯਾਦ ਆ ਮੇਰੇ ਮੱਥੇ ਤੇ ਤਰੇੜੀਆਂ ਆ ਰਹੀਆਂ ਸਨ ਜਦੋਂ ਮੈਨੂੰ ਸਭ ਕੁਝ ਸੁਣਾ ਰਿਹਾ ਸੀ ਮੈਂ ਸਵਾਲ ਕੀਤਾ ਮੈਂ ਕਿਹਾ ਸਰ ਉਹਨਾਂ ਕੈਦਿਆਂ ਵਿੱਚ ਹੋਇਆ ਕੀ ਸੀ ਕਿ ਤੁਹਾਨੂੰ ਉਹਦਾ ਮੁੱਲ 6ਾਂ ਨੇ ਰੱਖਣਾ ਪੈ ਗਿਆ ਕਹਿੰਦਾ ਡਾਕਟਰ ਸਿੰਘ ਦੋਸ ਪ੍ਰਾਈਮਰਸ ਵਾਰ ਬੇਸਡ ਔਨ ਯਰ ਗੁਰੂ ਗ੍ਰੰਥ ਸਾਹਿਬ ਕਹਿੰਦਾ ਵੋਕੈਬਲਰੀ ਵਾਸ ਫਰੋਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੋਸ ਪ੍ਰਾਈਮਰਸ ਫॉर ਅਟੈਚਿੰਗ ਈਚ ਐਂਡ ਐਵਰੀ ਚਿਲड्रन ਵੈਦਰ ਇਨ ਦਾ ਮੁਸਲਮ ਸਕੂਲ ਸਿਕਸ ਸਕੂਲਸ ਹਿੰਦੂ ਸਕੂਲ ਟੂ ਗੁਰੂ ਗ੍ਰੰਥ ਸਾਹਿਬ ਬਿਕਾਜ਼ ਗੁਰੂ ਗ੍ਰੰਥ ਸਾਹਿਬ ਇਜ਼ ਅ ਸੋਰਸ ਆਫ ਪੋਜ਼ਿਟਿਵਿਟੀ ਉਹ ਕਹਦਿਆ ਨੂੰ ਸਾੜਿਆ ਤੂ ਗੱਲਾਂ ਸੁਣਾ ਰਿਹਾ ਸੀ ਮੈਂ ਕਿਹਾ ਹੋਰ ਕਹਿੰਦਾ ਜਿਹੜਾ ਤੁਹਾਡਾ ਉਹ ਸਿਸਟਮ ਸੀਗਾ ਨਾ ਤੁਹਾਡੀ ਇਕਨੋਮੀ ਸੀਗੀ ਉਹ ਇੰਨੀ ਸਟਰੋਂਗ ਸੀਗੀ ਕਹਿੰਦਾ ਉਸ ਵੇਲੇ ਪੰਜਾਬ ਦੇ ਸਿੱਕੇ ਦੀ ਕੀਮਤ ਸਾਡੇ ਸਿੱਕੇ ਨਾਲੋਂ 12-13 ਗੁਣਾ ਵੱਧ ਸੀ ਇਸੇ ਕਰਕੇ ਯੂਰਪ ਦੇ ਲੋਕ ਤੁਹਾਡੇ ਉੱਥੇ ਜਾ ਕੇ ਨੌਕਰੀਆਂ ਕਰਦੇ ਸੀ ਤਸ ਦੇ ਸੀ ਕਿ ਖਾਲਸਾ ਦਰਬਾਰ ਵਿੱਚ ਸਾਨੂੰ ਨੌਕਰੀ ਮਿਲ ਜਾਵੇ ਇਹ ਕੀ ਸੀਗਾ 왓 ਵਾਚ ਥਿਸ ਐਡੀਟ ਸਾਡੀ ਸਟਰੋਂਗ ਇਕਨੋਮੀ ਐਡਾ ਸਾਡਾ ਜਬਰਦਸ ਢਾਂਚਾ ਤੇ ਪਿਆਰ ਵਾਲਿਓ ਆਪਣੀ ਵਿਰਾਸਤ ਦੇ ਉੱਤੇ ਮਾਣ ਕਰੀਏ ਅਸੀਂ ਉਹਨੂੰ ਮੁੜ ਸੁਰਜੀਤ ਕਰਨਾ ਹੈ ਮੈਨੂੰ ਪੁੱਛਣ ਲੱਗਿਆ ਮੈਨੂੰ ਉਹ ਪੁੱਛਣ ਲੱਗਿਆ ਕਿ ਭਾਈ ਇਦਾਂ ਦਾ ਕੰਮ ਤੁਹਾਡੇ ਕਿਤੇ ਹੁਣ ਹੋ ਰਿਹਾ ਹੈ ਇਦਾਂ ਦੀ ਐਜੂਕੇਸ਼ਨ ਸਿਸਟਮ ਤੁਹਾਡਾ ਹੁਣ ਕਿਵੇਂ ਆ ਤੇ ਮੈਂ 2010 ਦੇ ਵਿੱਚ ਆਤਮ ਪ੍ਰਗਾਸ ਨੇ ਮੇਰੀਆਂ ਕਿਤਾਬਾਂ ਰਿਲੀਜ਼ ਕਰਤੀਆਂ ਸੀ ਤੇ ਮੈਂ ਉਹਨੂੰ ਦੱਸਿਆ ਕਿ ਸਰ ਛੋਟਾ ਜਿਹਾ ਕੰਮ ਮੈਂ ਕਰ ਰਿਹਾ ਹਾਂ ਮੈਂ 24 ਕਿਤਾਬਾਂ ਲਿਖੀਆਂ ਨੇ 300 ਸਕੂਲਾਂ ਦੇ ਸਿਲੇਬਸ ਦੇ ਵਿੱਚ ਉਹਨਾਂ ਨੂੰ ਪੜਾਇਆ ਜਾਂਦਾ ਤੇ ਬੜਾ ਐਕਸਾਈਟ ਹੋਇਆ ਕਹਿੰਦਾ ਕਿਤਾਬਾਂ ਹੈਗੀਆਂ ਮੈਂ ਕਿ ਹਾਂ ਮੇਰੇ ਕਮਰੇ 'ਚ ਇੱਕ ਸੈੱਟ ਹੈਗਾ ਮੈਨੂੰ ਨਾਲ ਲੈ ਗਿਆ ਉਹਨੂੰ ਮੈਂ ਦਿਖਾਇਆ ਕਿ ਕਿਤਾਬਾਂ ਟਰਾਈਲਿੰਗੁਅਲ ਨੇ ਇੰਗਲਿਸ਼ ਹਿੰਦੀ ਪੰਜਾਬੀ ਦੇ ਵਿੱਚ ਨੇ ਜੋ ਤੂੰ ਗੱਲਾਂ ਸੁਣਾ ਰਿਹਾ ਸੀ ਮੈਨੂੰ ਇਸ ਇਤਿਹਾਸ ਦਾ ਪਤਾ ਤਾਂ ਨਹੀਂ ਸੀ ਪਰ 2010 ਵਿੱਚ ਪਰਮਾਤਮਾ ਨੇ ਮੇਰੇ ਕੋਲੋਂ ਉਹ ਕਿਤਾਬਾਂ ਲਿਖਾ ਲਈਆਂ ਸੀ ਮੈਂ ਉਹਦੀ ਗੱਲ ਦਾ ਇੱਕ ਤੁਹਾਨੂੰ ਇੰਪੋਰਟੈਂਟ ਪੁਆਇੰਟ ਜਿਹੜਾ ਕਿ ਮੈਨੂੰ ਬਹੁਤ ਅਪੀਲ ਕੀਤਾ ਔਰ ਮੈਨੂੰ ਉਹ ਤੋਂ ਮਾਣ ਵੀ ਮਿਲਦਾ ਕਹਿੰਦਾ ðiis books are being taught in 300 schools ਮੈਂ ਕਿਹਾ yes these are also being taught in 10 schools in britain oh my god writer author publishing 24 books getting none from it why what nonsense and this is this everything is for money nothing for free one kai kuch keh gaya main keha sir e ta ek seva ek charity hai i am getting handsome salary from pau uh, this is not my business Mainoot, main oh main ton aakhri gall oh di kehni ekdam khada hoya one do variyan e marreya pair ਸਲੂਟ ਟੂ ਗੋਬਿੰਦ ਸਿੰਘ ਬੜਾ ਜ਼ਿਆਹੋ ਸਲੂਟ ਟੂ ਗੋਬਿੰਦ ਸਿੰਘ ਰੋਕੇ ਨਾ ਉਹ ਮੇਰੇ ਪੈਰਾਂ ਤੇ ਡਿੱਗ ਗਿਆ ਮੈਨੂੰ ਉਹ ਦਿਨ ਨਾ ਭੁੱਲਿਆ ਨਹੀਂ ਅਜੇ ਤੱਕ ਐਡਾ ਬਸੁਰਗੋ ਤੇ ਕਹਿੰਦਾ ਮੈਂ ਕਿਤਾਬਾਂ ਚ ਪੜਿਆ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਸੂਰਾਂ ਨੇ ਪਿੰਡਾਂ ਚ ਫੌਜ ਵਿੱਚ ਕੰਮ ਕਰਦੇ ਸੀ ਤਨਖਾਹ ਨਹੀਂ ਸੀ ਲੈਂਦੇ ਕਹਿੰਦਾ ਸਟਿਲ ਦਾ ਰੂਟਸ ਆਰ ਅਲਾਈਵ ਸੋ ਦਿਸ ਇਜ਼ ਆਵਰ ਹਿਸਟਰੀ ਮੇਰੇ ਪਿਆਰੇ ਮਿੱਤਰੋ ਆਪਾਂ ਨੇ ਇਸ ਨੂੰ ਮੁੜ ਸੁਰਜੀਤ ਕਰਨਾ ਹੈ ਮੈਂ ਪੋਰਟਲ ਤੇ ਆਉਣ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ ਮੈਨੂੰ ਯਾਦ ਆਉਂਦਾ ਪੰਡਿਤ ਜਵਾਹਰ ਲਾਲ ਨਹਿਰੂ ਦਾ 73ਵਾਂ ਜਨਮ ਦਿਨ 1962 ਦੀ ਗੱਲ ਹੈ ਮੇਰਾ ਖਿਆਲ 1962 ਦੀ ਆ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਨਾਰਾ ਦਿੱਤਾ ਕਹਿੰਦੇ ਵੀ ਅਸੀਂ ਆਪਣੀ ਡਿਫੈਂਸ ਨੂੰ ਮਜ਼ਬੂਤ ਕਰਨਾ ਇੰਡੀਆ ਦੀ ਡਿਫੈਂਸ ਨੂੰ ਮਜ਼ਬੂਤ ਹੋਣੀ ਹੈ ਚਾਹੀਦੀ ਹੈ ਅਸੀਂ ਪ੍ਰਤਾਪ ਸਿੰਘ ਕੈਰੋਂ ਨਾਲ ਗੱਲ ਕੀਤੀ ਸਾਡੇ ਮੁੱਖ ਮੰਤਰੀ ਸਨ ਪ੍ਰਤਾਪ ਸਿੰਘ ਕੈਰੋਂ ਨੇ ਕਮਿਟ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ ਸੋਨਾ ਦੇਵੇਗਾ ਤੁਸੀਂ ਪੰਜਾਬ ਤੁਹਾਡੇ ਨਾਲ ਹੈ ਸੁਰੱਖਿਆ ਆਪਣੀ ਕਰੋ ਮਜ਼ਬੂਤ ਇੰਡੀਆ ਦੀ ਕੈਰੋਂ ਸਾਹਿਬ ਨੇ ਇੱਥੇ ਆ ਕੇ ਕਾਲ ਦਿੱਤੀ ਪੰਜਾਬੀਆਂ ਨੇ 130 ਕਿਲੋ ਸੋਨਾ ਕੈਰੋਂ ਸਾਹਿਬ ਦੇ ਚਰਨਾਂ 'ਚ ਰੱਖ ਦਿੱਤਾ ਤੇ ਆਪਣਦਰ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਵਾਲੇ ਦਿਨ ਤਾਂ ਪ੍ਰਤਾਪ ਸਿੰਘ ਕੈਰੋਂ ਨੇ 130 ਕਿਲੋ ਸੋਨਾ ਪੰਡਤ ਜਵਾਹਰ ਲਾਲ ਨਹਿਰੂ ਨੂੰ ਭੇਟ ਕੀਤਾ ਜਿਹਦੇ ਵਿੱਚੋਂ ਮਾਣ ਦੀ ਗੱਲ ਹੈ ਕਿ ਜਿਹੜੇ ਅਮਰਸਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ ਕਿ ਅੱਧਾ ਸੋਨਾ 65 ਕਿਲੋ ਸੋਨਾ ਅਮਰਸਰ ਦੇ ਨਾਗਰਿਕਾਂ ਨੇ ਦਿੱਤਾ ਸੀ ਗੱਲ ਅੱਗੇ ਵਧਦੀ ਗਈ 28 ਨਵੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਤੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਨੇ 28 ਨਵੰਬਰ ਤੱਕ ਜੋ ਇੰਡੀਆ ਦੀ ਹਿਸਟਰੀ ਬੋਲਦੀ ਆ ਉਹਦੇ ਵਿੱਚ ਲਿਖਿਆ ਹੈ ਕਿ ਦਿੱਤਾ ਭਾਰਤੀਆਂ ਨੇ ਵੀ ਸੋਨਾ ਇਕੱਠਾ ਕੀਤਾ ਪੰਜਾਬ ਤੋਂ ਬਾਹਰ ਵਾਲਿਆਂ ਨੇ 5.327 ਕਿਲੋ ਸੋਨਾ ਬਾਕੀ ਸਾਰੀਆਂ ਸਟੇਟਸ ਨੇ ਰਲ ਕੇ ਇਕੱਠਾ ਕੀਤਾ ਤੇ ਪੰਜਾਬ ਨੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਦੇ ਹੱਥੀਂ ਪੰਡਤ ਜੋਹਾਰ ਲਾਲ ਨਹਿਰੂ ਨੂੰ ਦਿੱਤਾ ਸਾਨੂੰ ਕਹਿੰਦੇ ਦੋ ਫੀਸਦੀ ਵਾਲੇ ਹਾਂ ਆਪਾਂ ਹੈਗੇ ਆ ਦੋ ਫੀਸਦੀ ਵਾਲੇ ਪੂਰਾ 98 ਫੀਸਦੀ ਸੋਨਾ ਬਣਦਾ ਹੈ 2 ਫੀਸਦੀ ਵਾਲਿਆਂ ਨੇ ਜਿਨ੍ਹਾਂ ਦੀ ਹੱਦ ਕਦੇ ਸਤਲੁਜ ਦਰਿਆ ਤੋਂ ਲੈ ਕੇ ਖੈਬਰ ਤੱਕ ਸੀ ਦੂਜੇ ਪਾਸੇ ਤਿੱਬਤ ਦੀਆਂ ਪਹਾੜੀਆਂ ਤੋਂ ਅਸੀਂ ਹਿੰਦੂਕਸ਼ ਦੀਆਂ ਪਹਾੜੀਆਂ ਨੂੰ ਛੂੰਦੇ ਸੀਗੇ ਅੱਜ ਅਸੀਂ 2 ਫੀਸਦੀ ਵਾਲੇ ਆ ਪਰ ਸਾਡਾ ਵਿਰਸਾ ਸਾਡੇ ਅੰਦਰ ਸਟੇਟ ਹੁਡ ਹੈ ਅਸੀਂ ਉਹਨੂੰ ਮਾਣਿਆ ਹੋਇਆ ਹੈ 90% ਦੀ ਸੋਨਾ ਤੁਸੀਂ ਪੰਜਾਬੀਆਂ ਨੇ ਦਿੱਤਾ ਤੇ 2% ਦੀ ਸੋਨਾ ਸਾਰੇ ਭਾਰਤ ਨੇ ਦਿੱਤਾ ਜਿਹਨੂੰ ਇਕੱਠਾ ਕਰਕੇ ਫਿਰ ਇੱਕ ਨੈਸ਼ਨਲ ਡਿਫੈਂਸ ਦਾ ਕੰਮ ਜਿਹੜਾ ਸ਼ੁਰੂ ਹੋਇਆ ਸੋ ਅੱਜ ਅਸੀਂ ਆਪਣੇ ਵਿਸ਼ੇ ਤੇ ਆ ਰਹੇ ਹਾਂ ਕਿ ਇਹ ਸਾਰੀਆਂ ਗੱਲਾਂ ਮੈਂ ਇਸ ਲਈ ਕੀਤੀਆਂ ਨੇ ਕਿ ਸਾਨੂੰ ਆਪਣੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ ਹੈ